ਜਿਹੜੇ ਬੰਦੇ ਫੇਸਬੁੱਕ ਤੇ ਵੀਡੀਓ ਪਾ ਪਾ ਅੱਕ ਚੁੱਕੇ ਆ ਪਰ ਵਿਊ ਨਹੀਂ ਆਉਂਦੇ, ਇਹ ਵੀਡੀਓ ਸਪੈਸ਼ਲ ਉਹਨਾਂ ਖਾਤਰ ਆ, ਕਿਉਂਕਿ ਉਹ ਆਪਣੇ ਫੋਨ ਦੇ ਵਿੱਚ ਆਪਣੇ ਪੇਜ ਦੀਆਂ ਕੁਝ ਕੁ ਸੈਟਿੰਗਾਂ ਜਾਂ ਫਿਰ ਪ੍ਰੋਫਾਈਲ ਦੀਆਂ ਕੁਝ ਕੁ ਸੈਟਿੰਗਾਂ ਗਲਤ ਕਰੀ ਬੈਠੇ ਆ, ਗੜਬੜ ਕਰੀ ਬੈਠੇ ਆ। ਅੱਜ ਆਪਾਂ ਉਹਨਾਂ ਸੈਟਿੰਗਾਂ ਨੂੰ ਸਹੀ ਕਰਾਵਾਂਗੇ ਤੇ ਤੁਹਾਨੂੰ ਲੱਖਾਂ ਕਰੋੜਾਂ ਵਿਊ ਦਵਾਵਾਂਗੇ। ਤਾਂ ਕਿਹੜੀਆਂ ਉਹ ਸੈਟਿੰਗਾਂ ਜਿਹੜੀਆਂ ਤੁਸੀਂ ਆਪਣੇ ਫੋਨ ਦੇ ਵਿੱਚ ਗੜਬੜ ਕਰੀ ਬੈਠੇ ਹੋ, ਉਹਨਾਂ ਸੈਟਿੰਗਾਂ ਨੂੰ ਸਹੀ ਕਰਨ ਨਾਲ ਫੇਰ ਹੀ ਤੁਹਾਨੂੰ ਵਿਊ ਆਉਣੇ ਸ਼ੁਰੂ ਹੋ ਜਾਣਗੇ। ਮੈਂ ਕਈ ਤਰ੍ਹਾਂ ਦੇ ਪੇਜ ਚੈੱਕ ਕਰਦਾਗਾ ਜਿਹਦੇ ਵਿੱਚ ਪਤਾ ਲੱਗਦਾ ਕਿ ਕਈ ਬੰਦੇ ਜਿਹੜੇ ਉਹ ਪੇਜ ਦੀ ਸੈਟਿੰਗ ਗਲਤ ਕਰੀ ਬੈਠੇ ਆ, ਜਿਹਦੇ ਵਿੱਚ ਕੀ ਹੁੰਦਾ ਕਿ ਆਪਣੀ ਵੀਡੀਓ, ਆਪਣਾ ਜਿਹੜਾ ਪੇਜ ਆ ਉਹ ਸਰਚ ਦੇ ਵਿੱਚ ਨਹੀਂ ਆਉਂਦਾ, ਜਾਂ ਫਿਰ ਵੀਡੀਓ ਰੈਕਮੈਂਡ ਨਹੀਂ ਹੁੰਦੀ, ਜਾਂ ਫਿਰ ਉਹ ਪਬਲਿਕ ਤੱਕ ਪਹੁੰਚ ਨਹੀਂ ਪਾਉਂਦੀਗੀ। ਤਾਂ ਅੱਜ ਇਹ ਸੈਟਿੰਗਾਂ ਆਪਾਂ ਸਹੀ ਕਰਾਉਣੇ ਆ। ਇਹੋ ਜਿਹੀਆਂ ਨੌਲੇਜ ਵਾਲੀਆਂ ਵੀਡੀਓ ਦੇਖਣੀਆਂ ਨੇ, ਕੁਝ ਸਿੱਖਣਾਗਾ ਤਾਂ ਆਪਾਂ ਨੂੰ ਫੋਲੋ ਕਰਕੇ ਰੱਖ ਲਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਲੱਗ ਸਕੇ। ਕਈ ਲੋਕ ਆ ਜਿਹੜੇ ਕਿ ਫੇਸਬੁੱਕ ਪ੍ਰੋਫਾਈਲ ਦੇ ਉੱਤੇ ਜਾਂ ਫਿਰ ਪੇਜ ਦੇ ਉੱਤੇ ਕੰਮ ਕਰਦੇ ਰਹਿੰਦੇ ਨੇ, ਪਰ ਉਹਨਾਂ ਨੂੰ ਵਿਊ ਨਹੀਂ ਆਉਂਦੇ ਤੇ ਬਾਅਦ ਦੇ ਵਿੱਚ ਆਪਸ਼ਨ ਦੇ ਵਿੱਚ ਵੀ ਇਹੋ ਕਹਿੰਦੇ ਆ ਕਿ ਸਾਨੂੰ ਵਿਊ ਨਹੀਂ ਆ ਰਹੇ। ਤਾਂ ਅੱਜ ਤੁਹਾਨੂੰ ਵਿਊ ਦਿਵਾਉਣੇ ਆ ਕਿ ਕਿਸ ਤਰੀਕੇ ਵਿਊ ਆਉਣਗੇ ਤੇ ਕਿਹੜੀ ਸੈਟਿੰਗ ਆਪਾਂ ਅਪਲਾਈ ਕਰਨੀ ਆ। ਜੇਕਰ ਤੁਹਾਡੇ ਫੋਨ ਦੇ ਵਿੱਚ ਇਹ ਗੜਬੜ ਹੋਈ ਪਈ ਆ ਤਾਂ ਇਹਨੂੰ ਹੁਣੇ ਸੈੱਟ ਕਰ ਲਓ। ਸਭ ਤੋਂ ਪਹਿਲਾਂ ਕਰਨਾ ਕੀ ਹੈ, ਤਾਂ ਜਾਣਾ ਆਪਾਂ ਆਪਣੀ ਫੇਸਬੁੱਕ ਪ੍ਰੋਫਾਈਲ ਦੇ ਵਿੱਚ ਜਾਂ ਫਿਰ ਆਪਣੇ ਪੇਜ ਦੇ ਵਿੱਚ, ਜੋ ਵੀ ਤੁਹਾਡਾ ਬਣਿਆ ਹੋਇਆ, ਸਾਰੀਆਂ ਸੇਮ ਸੈਟਿੰਗਾਂ ਹੋਣਗੀਆਂ। ਤਾਂ ਆਪਾਂ ਜਾਣਾ ਹੁਣ ਪ੍ਰੋਫਾਈਲ ਦੇ ਵਿੱਚ, ਤਾਂ ਉੱਪਰ ਸੈਟਿੰਗ ਦੀ ਆਪਸ਼ਨ ਦਿੱਤੀ ਹੋਈ ਆ, ਗਰਾਰੀ ਜੀ ਬਣੀ ਹੋਈ ਆ, ਇਹਦੇ ਉੱਤੇ ਕਰ ਦੇਣਾ ਆਪਾਂ ਓਕੇ। ਓਕੇ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਥੱਲੇ। ਥੱਲੇ ਆਪਣੇ ਕੋਲੇ ਇੱਕ ਆਪਸ਼ਨ ਲੱਭਣੀ ਹੈ, how people find and contact you. ਤਾਂ ਇੱਥੇ ਜਿਹੜੀਆਂ ਤਿੰਨ ਆਪਸ਼ਨਾਂ ਆਪਣੇ ਕੋਲੇ ਆ ਚੁੱਕੀਆਂ ਨੇ। ਤਾਂ ਇਹਦੇ ਵਿੱਚ ਸੈਟਿੰਗ ਦੇ ਵਿੱਚ ਵੀ ਸਪੈਸ਼ਲੀ ਤੁਹਾਨੂੰ ਲਿਖਿਆ ਹੋਇਆ ਸਮਝ ਆ ਗਿਆ ਹੋਣਾ ਕਿ ਤੁਹਾਨੂੰ ਲੋਕ ਕਿਵੇਂ ਲੱਭਣਗੇ। ਤਾਂ ਜੇ ਇਹ ਸੈਟਿੰਗਾਂ ਬੰਦ ਨੇ ਤਾਂ ਲੋਕ ਤੁਹਾਨੂੰ ਲੱਭਣੋਂ ਛੱਡ ਤੁਹਾਨੂੰ ਦੇਖ ਵੀ ਨਹੀਂ ਸਕਦੇ। ਤਾਂ ਇਹ ਤਿੰਨੇ ਸੈਟਿੰਗਾਂ ਤੁਹਾਨੂੰ ਹੁਣ ਦੱਸਦੇ ਆ ਕੱਲੀ ਕੱਲੀ ਇਸ ਚੀਜ਼ ਦੇ ਬਾਰੇ। ਤਾਂ ਸਭ ਤੋਂ ਪਹਿਲੀ ਹੈਗੀ ਆ allow search engine outside of Facebook to link your page, ਇਹਨੂੰ ਤੁਸੀਂ ਔਨ ਕਰ ਲਓ। ਇਹਦਾ ਮਤਲਬ ਇਹ ਆ ਕਿ ਕੋਈ ਵੀ ਤੁਹਾਡਾ ਪੇਜ ਆ ਗੂਗਲ ਤੇ ਸਰਚ ਮਾਰਦਾ ਜਾਂ ਫਿਰ ਕਿਸੇ ਵੀ ਸਾਈਟ ਦੇ ਉੱਤੇ ਸਰਚ ਮਾਰਦਾ ਤੁਹਾਡਾ ਨਾਮ ਲੈ ਕੇ, ਜੋ ਵੀ ਨਾਮ ਤੇ ਤੁਹਾਡਾ ਪੇਜ ਬਣਿਆ ਹੋਇਆ, ਤਾਂ ਤੁਹਾਡਾ ਪੇਜ ਸਰਚ ਦੇ ਵਿੱਚ ਆਊ। ਜਾਂ ਫਿਰ ਫੇਸਬੁੱਕ ਦੇ ਉੱਤੇ ਨਾਮ ਲੈ ਕੇ ਸਰਚ ਮਾਰਦਾ, ਕਈ ਲੋਕਾਂ ਦੀ ਇਹ ਹੁੰਦੀ ਹੈ ਕਿ ਸਾਡਾ ਪੇਜ ਸਰਚ ਦੇ ਵਿੱਚ ਨਹੀਂ ਆਉਂਦਾ, ਸਾਡਾ ਪੇਜ ਅਸੀਂ ਸਰਚ ਕਰਦੇ ਹਾਂ, ਸਾਡਾ ਪੇਜ ਜਿਹੜਾ ਕਿ ਸ਼ੋਅ ਨਹੀਂ ਹੁੰਦਾ। ਤਾਂ ਇਹੀ ਕਾਰਨ ਹੈ ਜਿਨ੍ਹਾਂ ਦੀ ਇਹ ਸੈਟਿੰਗ ਬੰਦ ਆ ਉਹ ਇਹ ਔਨ ਕਰ ਲੈਣ। ਹੁਣ ਅਗਲੀ ਸੈਟਿੰਗ ਦੀ ਗੱਲ ਕਰਦੇ ਜਿਹੜੀ ਕਿ ਨੀਚੇ ਦਿੱਤੀ ਹੋਈ ਆ, allow page to recommend to people looking at similar page. ਤਾਂ ਇਹ ਸੈਟਿੰਗ ਤੁਸੀਂ ਔਨ ਕਰਕੇ ਰੱਖਣੀ ਆ। ਇਹਦੇ ਵਿੱਚ ਕੀ ਹੋਊ ਕਿ ਆਪਣਾ ਪੇਜ ਰੈਕਮੈਂਡ ਹੋਊ। ਕਈ ਵਾਰ ਆਪਣੀ ਕੋਈ ਵੀਡੀਓ ਕਿਸ ਰਿਲੇਟਡ ਹੋਈ ਤਾਂ ਉਹੋ ਜਿਹੇ ਪੇਜ ਦੇ ਨਾਲ ਰਿਲੇਟ ਕਰੂ। ਜਿਵੇਂ ਕਿ ਮੇਰੀ ਟੈਕਨੀਕਲ ਵੀਡੀਓ ਆ, ਤਾਂ ਜੇ ਕੋਈ ਟੈਕਨੀਕਲ ਵੀਡੀਓ ਪਾ ਰਿਹਾ ਫੇਸਬੁੱਕ ਦੀ ਤਾਂ ਉਸੇ ਦੇ ਪਿੱਛੇ ਮੇਰਾ ਪੇਜ ਰੈਕਮੈਂਡ ਹੋਊ ਕਿ ਤੁਸੀਂ ਇਹਨੂੰ ਵੀ ਵੇਖ ਸਕਦੇ ਹੋ, ਉਸ ਟਾਈਪ ਦੀ ਸਿਮਿਲਰ ਵੀਡੀਓ ਆ, ਉਸ ਟਾਈਪ ਨਾਲ ਮਿਲਦੀ ਜੁਲਦੀ ਵੀਡੀਓ ਆ। ਤਾਂ ਇਹ ਸੈਟਿੰਗ ਤੁਸੀਂ ਔਨ ਰੱਖਣੀ ਹੈ। ਜਿਵੇਂ ਦਾ ਤੁਹਾਡਾ ਚੈਨਲ ਹੋਇਆ ਖੇਤੀਬਾੜੀ ਰਿਲੇਟਡ ਜਾਂ ਫਿਰ ਬਲੌਗਿੰਗ ਰਿਲੇਟਡ, ਤਾਂ ਉਸੇ ਰਿਲੇਟਡ ਤੁਹਾਡਾ ਪੇਜ ਰੈਕਮੈਂਡ ਹੋਊਗਾ ਕਿ ਵੀ ਤੁਸੀਂ ਇਹਨੂੰ ਵੀ ਵੇਖ ਲਓ। ਤਾਂ ਇਹ ਸੈਟਿੰਗ ਤੁਸੀਂ ਔਨ ਰੱਖਣੀ ਹੈ। ਹੁਣ ਤੀਸਰੀ ਸੈਟਿੰਗ ਕੀ ਹੈ, ਮੈਸੇਜਿੰਗ ਵਾਲੀ, ਕਿ ਤੁਹਾਨੂੰ ਲੋਕ ਆ ਜਿਹੜੇ ਕੰਟੈਕਟ ਕਿਵੇਂ ਕਰਨ, ਤਾਂ ਇਹਨੂੰ ਵੀ ਤੁਸੀਂ ਔਨ ਕਰਕੇ ਰੱਖਿਓ। ਇਹਦੇ ਵਿੱਚ ਕਈ ਵਾਰ ਕੋਈ ਆਡੀਅੰਸ ਨੇ ਤੁਹਾਨੂੰ ਰਿਵਿਊ ਦੇਣਾ ਹੁੰਦਾ ਜਾਂ ਮੈਸੇਜ ਦੇਣਾ ਹੁੰਦਾ ਤਾਂ ਉਦੋਂ ਇਹ ਸੈਟਿੰਗ ਕੰਮ ਆਊਗੀ। ਤਾਂ ਇਹ ਸੈਟਿੰਗ ਨੂੰ ਤੁਸੀਂ ਔਨ ਕਰਕੇ ਰੱਖਣਾ ਤਿੰਨੇ ਸੈਟਿੰਗਾਂ ਨੂੰ। ਅਗਲੀ ਸੈਟਿੰਗ ਦੱਸਦੇ ਹਾਂ ਜਿਹਦੇ ਵਿੱਚ ਆਪਾਂ ਹੋਰ ਆਪਾਂ ਵਧੀਆ ਕੀ ਕਰ ਸਕਦੇ ਹਾਂ। ਹੁਣ ਪਰ ਪੇਜ ਐਂਡ ਟੈਗਿੰਗ, ਇਹ ਵਾਲੀ ਆਪਸ਼ਨ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਕਈਆਂ ਦੇ ਇਹ ਜਿਹੜੀ ਆ ਐਵਰੀਵਨ ਦੀ ਥਾਂ ਤੇ ਹੋਈ ਪਈ ਆ, ਤਾਂ ਇਹਨੂੰ ਤੁਸੀਂ ਓਨਲੀ ਮੀ ਕਰ ਦੇਣਾ। ਵਿਊ ਐਂਡ ਸ਼ੇਅਰਿੰਗ, ਯਾਨੀ ਕਿ ਇਹਦੇ ਵਿੱਚ ਇੱਕ ਟੈਗ ਦੀ ਆਪਸ਼ਨ ਆਉਂਦੀ ਹੈ, ਜਿਹਦੇ ਵਿੱਚ ਆਪਾਂ ਨੂੰ ਹਰ ਕੋਈ ਟੈਗ ਕਰ ਦਿੰਦਾ। ਹੋ ਸਕਦਾ ਕਿ ਉਹਨੇ ਕੋਈ ਗਲਤ ਪੋਸਟ ਪਾਈ ਹੋਵੇ, ਹੋ ਸਕਦਾ ਕਿ ਉਹਨੂੰ ਨੌਲੇਜ ਨਾ ਹੋਵੇ ਵੀ ਕਿਸ ਤਰੀਕੇ ਦੀ ਆਪਾਂ ਪੋਸਟ ਪਾਉਣੀ ਆ, ਉਹ ਟੈਗ ਹੋ ਕੇ ਆਪਣੇ ਪੇਜ ਦੇ ਨਾਲ ਲੱਗ ਜਾਂਦੀ ਹੈ। ਤਾਂ ਇੱਥੋਂ ਤੁਸੀਂ ਉਹ ਚੀਜ਼ ਓਨਲੀ ਮੀ ਕਰ ਦੇਣੀ ਆ, ਤਾਂ ਕਿ ਤੁਹਾਨੂੰ ਕੋਈ ਫਾਲਤੂ ਦੇ ਵਿੱਚ ਟੈਗ ਨਾ ਕਰ ਸਕੇ, ਤੁਸੀਂ ਆਪਣਾ ਕੰਟੈਂਟ ਜਿਹੜਾ ਉਹ ਪਾ ਸਕਦੇ ਹੋ। ਤਾਂ ਹੁਣ ਇਹ ਚੀਜ਼ ਆਪਾਂ ਇੱਥੋਂ ਔਨ ਕਰ ਦੇਣੀ ਆ। ਤਾਂ ਇੱਕ ਚੀਜ਼ ਹੋਰ ਆਪਾਂ ਇੱਥੇ ਔਨ ਕਰਨੀ ਆ, Allow other to share your post their stories। ਇਹ ਆਪਸ਼ਨ ਵੀ ਤੁਸੀਂ ਔਨ ਕਰ ਲੈਣੀ ਆ। ਇਹਦੇ ਵਿੱਚ ਕੀ ਆ ਕਿ ਜਦੋਂ ਆਪਾਂ ਕੋਈ ਸਟੋਰੀ ਪਾਉਣੇ ਆ ਜਾਂ ਫਿਰ ਪੋਸਟ ਪਾਉਣੇ ਆ ਜਾਂ ਫਿਰ ਕੋਈ ਵੀ ਚੀਜ਼ ਪਾਉਣੇ ਆ, ਤਾਂ ਅਦਰ ਪੇਜ ਵਾਲਾ ਆਪਣੀ ਸ਼ੇਅਰ ਕਰ ਸਕੇ। ਕਈਆਂ ਦੇ ਇਹ ਬੰਦ ਹੋਣੀ ਆ। ਬੰਦ ਹੋਣ ਦਾ ਕਾਰਨ ਇਹੀ ਹੈ ਕਿ ਆਪਾਂ ਨੂੰ ਜਿਹੜੇ ਵਿਊ ਨਹੀਂ ਆਉਣੇ। ਆਪਾਂ ਜੇਕਰ ਕੋਈ ਸਟੋਰੀ ਲਾਉਣੇ ਆ ਤਾਂ ਕੋਈ ਵੀ ਉਹ ਸਟੋਰੀ ਨੂੰ ਰੀਸ਼ੇਅਰ ਨਹੀਂ ਕਰ ਸਕਦਾ, ਯਾਨੀ ਕਿ ਉਹ ਆਪਣੇ ਪੇਜ ਦੇ ਉੱਤੇ ਹੀ ਵਿਖੂਗੀ। ਤਾਂ ਇਹਦੇ ਨਾਲੋਂ ਚੰਗਾ ਗਾ ਤੁਸੀਂ ਉਹਨੂੰ ਔਨ ਕਰਕੇ ਰੱਖੋ। ਇਹਦਾ ਮਤਲਬ ਇਹ ਹੋਊਗਾ ਕਿ ਹੋਰ ਕੋਈ ਵੀ ਤੁਹਾਡੀ ਵੀਡੀਓ ਨੂੰ ਸ਼ੇਅਰ ਕਰ ਸਕੂਗਾ, ਤੁਹਾਡੀ ਸਟੋਰੀ ਨੂੰ ਸ਼ੇਅਰ ਕਰ ਸਕੂਗਾ। ਤਾਂ ਥੱਲੜਲੀ ਆਪਸ਼ਨ ਆ ਗਈ Allow other to view leave review on your page, ਯਾਨੀ ਕਿ ਜੇਕਰ ਕਿਸੇ ਨੂੰ ਆਪਣਾ ਪੇਜ ਵਧੀਆ ਲੱਗਦਾ ਜਾਂ ਫਿਰ ਕੋਈ ਵੀ ਖਾਮੀ ਲੱਗਦੀ ਹੈ ਜਾਂ ਫਿਰ ਕੋਈ ਵੀ ਗੱਲਬਾਤ ਆ, ਤਾਂ ਉਹ ਆਪਣੇ ਪੇਜ ਦੇ ਬਾਰੇ ਰਿਵਿਊ ਦੇ ਸਕੇ। ਕਈਆਂ ਦੇ ਇਹ ਬੰਦ ਹੁੰਦਾ। ਇਹਦੇ ਨਾਲ ਕੀ ਹੁੰਦਾ, ਜਦੋਂ ਕੋਈ ਰਿਵਿਊ ਦਿੰਦਾ, ਰੇਟਿੰਗ ਦਿੰਦਾ ਆਪਣੇ ਪੇਜ ਨੂੰ, ਤਾਂ ਉਹਦੇ ਨਾਲ ਆਪਣੇ ਪੇਜ ਦੀ ਰੀਚ ਵੱਧਦੀ ਆ। ਰੀਚ ਵਧੂਗੀ ਤਾਂ ਨਾਲ ਦੀ ਨਾਲ ਆਪਣਾ ਪੇਜ ਆ ਜਿਹੜਾ ਉਹ ਗਰੋਥ ਜ਼ਿਆਦਾ ਕਰੂ। ਤਾਂ ਇਹ ਆਪਸ਼ਨ ਵੀ ਤੁਸੀਂ ਔਨ ਕਰਕੇ ਰੱਖ ਲੈਣੀ ਆ। ਹੁਣ ਅਗਲੀ ਆਪਸ਼ਨ ਦੀ ਗੱਲ ਕਰਦੇ ਆ ਜਿਹੜੀ ਆਪਾਂ ਨੂੰ ਔਨ ਕਰਨੀ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਉਹਦੇ ਨਾਲ ਆਪਣੀ ਰੀਚ ਵੀ ਵਧੂ ਤੇ ਆਪਾਂ ਨੂੰ ਵਿਊ ਵੀ ਆਉਣੇ ਆਗੇ। ਤਾਂ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਇੱਥੇ ਆਹ ਵਾਲੀ ਆਪਸ਼ਨ, ਪੇਜ ਐਂਡ ਟੈਗਿੰਗ ਦੇ ਕੋਲ ਹੀ ਆਪਣੇ ਕੋਲੇ ਇਹ ਵਾਲੀ ਆਪਸ਼ਨ ਪਈ ਹੋਈ ਆ, ਫੋਲੋਵਰ ਐਂਡ ਪਬਲਿਕ ਕੰਟੈਂਟ। ਸਭ ਤੋਂ ਮੇਨ ਸੈਟਿੰਗ ਇਹ ਆ, ਕਿਉਂਕਿ ਕਈਆਂ ਦੇ ਇਹ ਇੱਥੇ "Who can follow my page", ਇੱਥੇ ਪਬਲਿਕ ਹੋਣਾ ਜ਼ਰੂਰੀ ਆ। ਜੇ ਓਨਲੀ ਮੀ ਆ, ਫਰੈਂਡ ਆ, ਤਾਂ ਇਹਨੂੰ ਤੁਸੀਂ ਚੇਂਜ ਕਰਕੇ ਪਬਲਿਕ ਦੇ ਉੱਤੇ ਕਰ ਲੈਣਾ, ਕਿਉਂਕਿ ਪਬਲਿਕ ਦੇ ਕੋਲ ਜਾਊ ਵੀਡੀਓ ਤਾਂ ਹੀ ਆਪਾਂ ਨੂੰ ਉਹ ਫੋਲੋ ਕਰਨਗੇ। ਤਾਂ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਤੁਸੀਂ ਪਬਲਿਕ ਕਰ ਲੈਣਾ ਗਾ। ਜੇਕਰ ਤੁਹਾਡੇ ਓਨਲੀ ਮੀ ਆ ਜਾਂ ਫਿਰ ਫਰੈਂਡ ਆ, ਤਾਂ ਤੁਸੀਂ ਇਹਨੂੰ ਪਬਲਿਕ ਕਰ ਲੈਣਾ। ਪੇਜ ਤੇ ਪ੍ਰੋਫਾਈਲ ਦੋਨਾਂ ਦੀ ਸੈਟਿੰਗ ਇੱਕੋ ਜਿਹੀ ਆ, ਤੁਸੀਂ ਇਹ ਵਾਲੀ ਸੈਟਿੰਗ ਨੂੰ ਵੀ ਇੱਥੇ ਔਨ ਕਰਕੇ ਰੱਖ ਲੈਣਾ ਗਾ। ਇਹਦੇ ਨਾਲ ਕੀ ਹੋਊਗਾ ਕਿ ਸਾਰੀ ਜੋ ਵੀ ਪੋਸਟ ਪਾਉਂਗੇ, ਸਾਰੀ ਪਬਲਿਕ ਤੱਕ ਉਹ ਪੋਸਟ ਪਹੁੰਚੂਗੀ, ਸਾਰੀ ਪਬਲਿਕ ਉਹਨੂੰ ਦੇਖੂਗੀ, ਵਿਊ ਆਉਣਗੇ, ਲਾਈਕ ਆਊ, ਸ਼ੇਅਰ ਆਊ ਤੇ ਹਰ ਕੋਈ ਤੁਹਾਡੀ ਪੇਜ ਜਿਹੜਾ ਕਿ ਪੇਜ ਦੇ ਉੱਤੇ ਕਮੈਂਟ ਕਰ ਸਕੂਗਾ, ਲਾਈਕ ਕਰ ਸਕੂਗਾ, ਸ਼ੇਅਰ ਕਰ ਸਕੂ, ਤੁਹਾਡੀ ਸਟੋਰੀ ਨੂੰ ਸ਼ੇਅਰ ਕਰ ਸਕੂਗਾ। ਤਾਂ ਇਹ ਸੈਟਿੰਗਾਂ ਕਈਆਂ ਦੀਆਂ ਬੰਦ ਹੁੰਦੀਆਂ ਨੇ, ਇਹਨਾਂ ਨੂੰ ਔਨ ਕਰਕੇ ਰੱਖ ਲਓ, 100% ਗਰੰਟੀ ਆ ਤੁਹਾਨੂੰ ਵਿਊ ਆਉਣੇ ਸ਼ੁਰੂ ਹੋ ਜਾਣਗੇ। ਬਟ ਇੱਕ ਗੱਲ ਇਹ ਆ ਵੀ ਆਪਣੀ ਰੀਚ ਦੇ ਉੱਤੇ ਲਗਾਤਾਰ ਇੱਕ ਮਹੀਨਾ ਉਸੇ ਕੰਟੈਂਟ ਦੇ ਉੱਤੇ ਕੰਮ ਕਰੋ, ਗਰੰਟੀ ਨਾਲ ਤੁਹਾਨੂੰ ਵਿਊ ਵੀ ਆਉਣਗੇ, ਲਾਈਕ ਵੀ ਆਉਣਗੇ, ਸ਼ੇਅਰ ਵੀ ਆਉਣਗੇ ਤੇ ਪੇਜ ਦੀ ਗਰੋਥ ਵੀ ਹੋਊ। ਜੇ ਤੁਹਾਨੂੰ ਇਹ ਨੌਲੇਜ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ।